ਵਾਹਿਗੁਰੂ ਜੀ ਕੀ Waheguru ji ਕੀ Waheguru ji ਕੀ Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa. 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 ਅੱਛਾ ਜੀ।
ਕੀ ਨਾਮ ਆ ਤੇਰਾ?
ਬੇਬੀ।
ਬੇਬੀ?
हाँ जी।
ਕਿੱਥੋਂ ਆਈ ਆ?
चंडीगढ़ से।
ਤੇਰੇ ਪਰਿਵਾਰ 'ਚ ਕਮਾਈ ਦਾ ਸਾਧਨ ਹੈ ਨਹੀਂ ਹੁਣ?
मेरी बात, तीन ਕੁੜੀ है।
ਕਿੱਥੇ ਨੇ ਉਹ?
वो चंडीगढ़ में है।
ਚੰਡੀਗੜ੍ਹ ਨੇ? ਉਹਨਾਂ ਨੂੰ ਫੋਨ ਕਰ ਦੇ, ਸਾਡਾ ਬੰਦਾ ਉੱਥੇ ਜਾ ਕੇ ਉਹਨਾਂ ਨੂੰ ਲੈ ਆਉਂਦਾ। ਠੀਕ ਆ, ਅਸੀਂ ਤੁਹਾਨੂੰ ਭੇਜਣ ਲੱਗੇ ਹਾਂ ਲੁਧਿਆਣੇ। मेरी बात सुन ला, आश्रम में रहोगे आप, वहाँ पे आपको खाना, कपड़ा, छत रहने के लिए सारा कुछ मिलेगा, जितनी जिंदगी है तुम्हारी।
नहीं बाबा जी।
क्यों नहीं?
नहीं बाबा जी, पढ़ा रहे।
नहीं, क्यों नहीं? क्यों नहीं?
मत करना बाबा।
बच्चों को स्कूल में पढ़ाई तुम्हारे, एक मिनट, तुम्हारी लड़कियां जितना पढ़ना चाहेंगी ना, चाहे जज की पढ़ाई भी करनी चाहेंगी, वो भी फ्री में करवाएंगे हम।
नहीं, नहीं।
चलो, उनको फोन कर दो, हम आपको लेके जा रहे हैं।
नहीं बाबा जी, ऐसा मत करो बाबा।
नहीं, क्यों मत करो? आपका हम तो मदद कर रहे हैं आपकी।
नहीं, नहीं बाबा जी, हम नहीं जाएंगे बाबा।
आप अपाहिज हो, हम आपकी मदद कर रहे हैं।
हम नहीं जाएंगे हम।
क्यों नहीं जाओगे?
बच्चे के लिए मांगती।
ਤੁਹਾਨੂੰ ਪਟਾਰਾ ਦਿਖਾਵਾਂ। ਸੰਗਤ ਜੀ, ਆ ਜਾਓ, ਦੇਖ ਲਓ ਜੀ, ਆ ਜਾਓ। ਵਾਹਿਗੁਰੂ, ਵਾਹਿਗੁਰੂ।
वो भी तो बैठी मांग गई बाबा।
ਉਹ ਤੇ ਬੰਦਾ ਫੜਿਆ, ਉਹ ਵੀ ਖੜੀ ਆ। ਹੋਰ ਕੀ ਕੀ ਆ ਤੇਰੇ ਕੋਲ? ਕੋਈ ਨਸ਼ਾ ਪੱਤਾ, ਬੀੜੀ, ਸਿਗਰਟ ਕੋਈ?
नहीं बाबा जी, नहीं।
ਇਹ ਹੁਣ ਕਿੱਥੇ ਸੰਸਥਾ ਚੱਲ ਜੂ, ਜਿਹਨੂੰ ਇੰਨੇ ਇੰਨੇ ਪੈਸੇ ਦਿਹਾੜੀ 'ਚ ਬਣਦੇ ਨੇ ਜੀ। ਹੋਰ ਕੋਈ ਗਲਤ ਚੀਜ਼ ਆ, ਉਹ ਵੀ ਕੱਢ ਲਾ ਹੁਣ। ਮਾਤਾ, ਗੱਲ ਸੁਣ, ਹੁਣ ਤੂੰ ਸੰਸਥਾ 'ਚ ਜਾਣਾ ਕਿ ਥਾਣੇ ਜਾਣਾ? ਹੁਣ ਤੂੰ ਸੰਸਥਾ 'ਚ। ਨਹੀਂ, ਨਹੀਂ, ਇਹ ਥੋੜੀ ਦੇਣਾ ਇਹਨੂੰ ਜੀ, ਇਹ ਤਾਂ ਗੁਰੂ ਘਰ ਦਾ। ਆਹ ਦੇ ਲੋ। ਕੱਢ ਲਾ, ਕੱਢ ਲਾ, ਸਾਰੇ ਕੱਢ ਲਾ। ਮੈਂ ਫਿਰ ਤਲਾਸ਼ੀ ਕਰਾਉਂਗਾ ਬੀਬੀਆਂ ਤੋਂ। ਮਾਤਾ ਜੀ, ਤੁਸੀਂ ਕਰਿਓ ਮਾੜਾ ਜਿਹਾ, ਦੇਖਿਓ ਮਾੜੀ ਇਹਦੀ ਤਲਾਸ਼ੀ ਲਿਓ। ਅਸੀਂ ਫੜ ਨਹੀਂ ਨਾ ਸਕਦੇ, ਲੇਡੀਜ਼ ਆ। ਮਾੜਾ ਦੇਖਿਓ ਇਹਦੇ ਕੋਈ
ਸਾਰੇ ਪਾਸੇ ਬੈਠੇ ਹੋ, ਕੱਲ੍ਹ ਤੁਹਾਡਾ ਯੂਟਿਊਬ ਤੇ ਵੇਖ ਰਿਹਾ ਸੀ ਮੈਂ।
ਬਸ ਸੰਗਤ ਦੇ ਸਹਿਯੋਗ ਨਾਲ ਹੀ ਹੈ ਜੀ। ਤੈਨੂੰ ਸੰਸਥਾ 'ਚ ਲੈ ਜਾਂਦੇ ਆ, ਉੱਥੇ ਰੋਟੀ ਪਾਣੀ, ਕੱਪੜਾ ਤੈਨੂੰ ਫ੍ਰੀ ਮਿਲੂਗਾ, ਤੇਰੇ ਬੱਚਿਆਂ ਦੀ ਪੜ੍ਹਾਈ ਵੀ ਹੋ ਜੂਗੀ।
हाँ।
नहीं भैया, मेरी एक बेटी है बीरन।
उसको भी ले जाएंगे।
नहीं बीरन, हम अपने घर चले जाएंगे।
ਦੇਖ ਲਓ।
नहीं बीरन, हम कभी
ਜਿਹੜਿਆਂ ਨੂੰ ਤਰਸ ਆਉਂਦਾ, ਦੇਖ ਲਓ ਵੀ ਸੰਸਥਾ ਜਾਣ ਨੂੰ ਤਿਆਰ ਨਹੀਂ ਹੈਗੇ ਜੀ। ਖਾਲਸਾ ਜੀ, ਜਿੱਧਰ ਕਹੋ ਤੁਸੀਂ। ਮੈਂ ਬੂਟ ਪਾਏ ਮੈਨੂੰ ਉੱਥੇ ਬਾਹਰੋਂ ਬਾਹਰ ਪੈ ਜਾਣਗੇ। ਲਓ ਜੀ, ਕਾਰ ਸੇਵਾ ਦੇ ਪ੍ਰਬੰਧ ਚੱਲਦੇ ਨੇ ਜਿਹੜੇ।
Khalsa,
ਵਾਹਿਗੁਰੂ ਜੀ ਕੀ ਫਤਿਹ। ਉਹ ਚੜ੍ਹਦੀ ਕਲਾ ਬਾਬਾ ਜੀ।
ਜੀ, ਤੁਹਾਡੀ ਤਮੰਨਾ ਸੀ ਦਰਸ਼ਨ ਕਰਨ ਦੀ, ਮਿਲ
ਨਾ ਨਾ ਬਾਬਾ ਜੀ, ਤਾਂ ਖਾਲਸੇ ਦੇ ਦਰਸ਼ਨ ਸਭ ਤੋਂ ਵੱਡੇ ਨੇ ਜੀ। ਮੈਂ ਦੋਏ ਸਾਈਡ ਬੈਠੀਆਂ, ਇੱਕ ਸਾਈਡ ਘੇਰ ਨਹੀਂ ਸਕਦੀ ਵੀ, ਇੱਕ ਸਾਈਡ ਵਾਲੀ ਫੜ ਲੈਂਦੇ, ਨਿਕਲਣਾ। ਉਹਨੂੰ ਫੜੀਏ ਪਹਿਲਾਂ, ਪਰਲੀ ਨੂੰ ਫੜਦੇ ਹਾਂ। ਹਾਂ, ਤੇ ਇੱਧਰਲੀ ਦੇਖ ਲੈ ਤੂੰ, ਉੱਧਰਲੀ ਨੂੰ ਰੋਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa. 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 अच्छा जी।
ਹਾਂ, ਕੀ ਨਾਮ ਆ ਤੇਰਾ?
बेबी।
ਬੇਬੀ।
हाँ जी।
ਕਿੱਥੋਂ ਆਈ ਆ?
चंडीगढ़ से।
ਚੰਡੀਗੜ੍ਹ ਤੋਂ।
हाँ, बस मांगने के लिए।
ਕੀ ਕੰਮ? ਭੀਖ ਮੰਗਣ ਲਈ ਆਈ ਆ?
हाँ।
ਕੌਣ ਛੱਡ ਕੇ ਗਿਆ ਇੱਥੇ ਤੈਨੂੰ?
कोई नहीं, मेरे बच्चे पाल रही हूँ बाबा जी। तीन कुड़ी, तीन कुड़ी हैं।
ਕਿੰਨੇ ਬੱਚੇ ਨੇ ਤੇਰੇ? ਠੀਕ ਹੈ। ਘਰ ਵਾਲਾ ਤੇਰਾ
घर वाला भी ऐसे विकलांग है, पता नहीं किधर है।
ਕਿੱਥੇ ਆ ਉਹ? ਤੇ ਉਹ ਵੀ ਉਰੇ ਹੀ ਆਇਆ ਹੋਇਆ ਉਹ ਵੀ?
नहीं, वो यहाँ नहीं आया, वो तो घर पे है।
ਅੱਛਾ, ਕਿ ਪਿੱਛੋਂ ਕਿਹੜੀ ਸਟੇਟ ਦੀ ਰਹਿਣ ਵਾਲੀਆਂ ਤੂੰ?
अब दुकान वाले बहुत साथ में आए हैं।
ਮੜੇ ਇਹਦੀ ਵੀ ਕਵਰੇਜ ਕਰ ਲੈ ਨਾਲ, ਪਿੱਛੇ ਜਿਹੜੀ ਖੜੀ ਹੈ ਵੀਰੇ, ਮਾੜੇ ਸਾਈਡ ਤੇ ਹੋਇਓ, ਉਹਦੀ ਵੀ ਮਾੜੇ ਉਹਨੂੰ ਵੀ ਦੇਖ ਕੇ ਰੱਖਿਓ। ਅਨਲਿਮਟਿਡ ਗਿਆਨ ਹੈ, ਅਨਲਿਮਟਿਡ ਗਿਆਨ। ਕਿਹੜੀ ਸਟੇਟ ਦੀ ਰਹਿਣ ਵਾਲੀਆਂ ਪਿੱਛੋਂ?
हमारा तो यूपी से गांव है।
ਯੂਪੀ ਸੇ ਹੋ।
मैं चंडीगढ़ में रहती हूँ, अपना बच्चे पाल रही हूँ, लिखा रही हूँ।
ਠੀਕ, ਬੱਚੇ ਸਾਰੇ ਬੱਚੇ ਹੀ ਪਾਲਦੇ ਨੇ, ਬਾਕੀਆਂ ਨੇ ਕਿਹੜਾ ਛੱਡੇ ਹੋਏ ਨੇ ਬੱਚੇ? ਸਾਰੇ ਬੱਚੇ ਪਾਲਦੇ ਨੇ, ਕੌਣ ਨਹੀਂ ਪਾਲਦਾ ਬੱਚੇ?
हाँ जी, सभी पालता है बाबा जी।
ਜੇ ਬੱਚਾ ਪੈਦਾ ਕੀਆ ਤਾਂ ਉਸਕੋ ਪਾਲਣਾ ਵੀ ਆਪਣਾ ਹੀ ਫਰਜ਼ ਹੈ।
हाँ बाबा जी, जब मेरा ये पैर कटा था एक्सीडेंट से, तो मेरा घर वाला हमको छोड़ दिया।
ਨਾਲ ਕਹਿੰਦੇ ਘਰ ਵਾਲਾ ਹੈਗਾ, ਫਿਰ ਝੂਠ ਕਿਉਂ ਬੋਲਦੀ ਐ ਤੂੰ?
नहीं नहीं, झूठ नहीं बोल रहे हैं बाबा जी।
ਗੁਰੂ ਦੇ ਦਰ ਤੇ ਬੈਠ ਕੇ ਝੂਠ ਬੋਲਦੀ ਐ ਤੂੰ?
मेरे सुनो, नहीं यहाँ पे नहीं है।
ਤੂੰ ਕਿਹਾ ਨਹੀਂ ਮੇਰਾ ਘਰ ਵਾਲਾ ਵੀ ਉਰੇ ਹੀ ਆ? ਮਾਤਾ ਗੱਲ ਸੁਣ, ਬੇਬੀ ਨਾਮ ਆ ਤੇਰਾ? ਬੇਬੀ, ਠੀਕ ਆ।
हाँ जी।
ਤੇਰੇ ਪਰਿਵਾਰ 'ਚ ਕਮਾਈ ਦਾ ਸਾਧਨ ਹੈ ਨਹੀਂ ਹੁਣ?
बाबा जी मेरी बात सुन लो पहले बाबा जी।
ਹਾਂ ਦੱਸੋ।
जहाँ पहले मेरी शादी हुई थी तो वो घर वाला मेरे को छोड़ दिया।
ਮੈਂ ਦੂਜੀ ਸ਼ਾਦੀ ਹੋਈ ਆ।
तो हाँ, बा माम ने करवा दिया कि बेटा मेरी ज़िंदगी कहाँ तो रहेगा, हम भाई भौजाई किसके होते हैं।
ਤੁਹਾਡੇ ਘਰ 'ਚ ਹੁਣ ਕਮਾਈ ਕਰਨ ਵਾਲਾ ਕੋਈ ਹੈ ਨਹੀਂਗਾ?
नहीं नहीं बाबा जी।
ਤੁਸੀਂ ਮੇਰੀ ਬਾਤ ਸੁਣੋ, ਤੇਰੇ ਬੱਚੇ ਕਿੱਥੇ ਨੇ ਹੁਣ?
हाँ जी बाबा, मेरे तीन कुड़ी हैं, वो चंडीगढ़ में है।
ਕਿੱਥੇ ਨੇ ਉਹ? ਚੰਡੀਗੜ੍ਹ ਨੇ।
हाँ
ਉਹਨਾਂ ਨੂੰ ਫੋਨ ਕਰ ਦੇ, ਸਾਡਾ ਬੰਦਾ ਉੱਥੇ ਜਾ ਕੇ ਉਹਨਾਂ ਨੂੰ ਲੈ ਆਉਂਦਾ। ਠੀਕ ਆ, ਅਸੀਂ ਤੁਹਾਨੂੰ ਭੇਜਣ ਲੱਗੇ ਹਾਂ ਲੁਧਿਆਣੇ। ਮੇਰੀ ਬਾਤ ਸੁਣ ਲਾ, आश्रम में रहोगे आप, वहाँ पे आपको खाना, कपड़ा, छत रहने के लिए सारा को मिलेगा, जितनी जिंदगी है तुम्हारी।
हाँ। नहीं बाबा जी, नहीं बाबा जी, नहीं बाबा जी, पढ़ा रही हूँ बच्चे, नहीं ऐसा मत करना बाबा जी।
क्यों नहीं? नहीं, क्यों नहीं, क्यों नहीं? बच्चों को स्कूल में पढ़ाई, तुम्हारे एक मिनट, तुम्हारी लड़कियां जितना पढ़ना चाहेंगी ना, चाहे जज की पढ़ाई भी करनी चाहेंगी, वो भी फ्री में करवाएंगे हम।
नहीं नहीं बाबा जी, नहीं नहीं बाबा। हाँ ठीक है बाबा जी।
अगर तुम्हारी लड़की ने जितनी बड़ी बड़ी पढ़ाई भी करनी होगी, वो भी हम करवाएंगे।
अच्छा बाबा जी।
हाँ चलो, उनको फ़ोन कर दो, हम आपको लेके जा रहे हैं।
नहीं बाबा जी, ऐसा मत करो बाबा जी।
नहीं क्यों मत करो, आपका हम तो मदद कर रहे हैं आपकी।
नहीं बाबा, नहीं नहीं बाबा जी, हम नहीं जाएंगे बाबा।
आप अपाहिज हो, हम आपकी मदद कर रहे हैं।
नहीं बाबा जी, हम नहीं जाएंगे, हम तो अपने बच्चे के लिए मांगती खाती हूँ।
क्यों नहीं जाओगे आप? ये ਇੱਥੇ ਹੈ ਕੀ आपको पता है ये क्यों आ रही है संगत, क्या चल रहा है, कौन से दिन चल रहे हैं, ਕੀ है बताओ।
नहीं, वो पता है बाबा जी, अब नहीं आएंगे बाबा जी।
पहले बताओ, जो हाथ ना जोड़, ਕੀ ਚੱਲ ਰਿਹਾ बता, ਕੀ ਚੱਲ ਰਿਹਾ, क्या है यहाँ पे?
नहीं बाबा जी, ये तो बाबा का दरबार है, बाबा का घर है, घर है तो हम भी मांगते हैं।
क्या ਬਾਬਾ ਦਾ ਦਰਬਾਰ ਤਾਂ ਹੈਗਾ, ਸੰਗਤ ਕਿਉਂ ਆ ਰਹੀ ਹੈ, ਤੂੰ ਭੀਖ ਕਿਉਂ ਮੰਗਣ ਆਈ ਆ?
देखो देखो कितने लोग मांग रही हैं हमें बाबा, इतने लोग मांग रहे हैं पूरे मेले में, आप देख लो।
क्या है यहाँ पे? मैं तुम्हें जो पूछ रहा हूँ क्या चल रहा है, कौन से दिन चल रहे हैं? ਸਾਰੇ ਚੱਕ ਲੈ, ਬਾਕੀ ਤੁਹਾਡੀ ਵੀ ਸੇਵਾ ਲੱਗੀ ਆ। ਕੀ ਕਿਉਂ ਆ ਰਹੀ ਹੈ ਸੰਗਤ ਉਰੇ, ਮਤਲਬ ਕਿਹੜਾ ਦਿਨ ਚੱਲ ਰਿਹਾ?
नहीं आएंगे बाबा जी अब
मैं तुम्हें नहीं आएंगे तो वो तो हम आने नहीं देंगे, वो तो बाद की बात है। अभी बोलो कि अभी संगत ये इतने लोग आ रहे हैं माथा टेकने के लिए, क्यों आ रहे हैं?
और तो बाबा के मत्था टेकने आ रहे हैं, दर्शन करने बाबा।
नहीं अभी क्यों इतने ज्यादा क्यों आ रहे हैं, क्या चल रहा है? तुम भी कुछ सोच के
बाबा का घर पे आते हैं बाबा के रे दरबार पे।
ਤੈਨੂੰ ਪਤਾ, ਤੈਨੂੰ ਕੁਛ ਨਹੀਂ ਹੈਗਾ, ਤੂੰ ਕੀ ਤੂੰ ਗੁਰੂ ਘਰ ਦੀ ਮਰਿਆਦਾ ਰੱਖੇਂਗੀ, ਕੀ ਤੂੰ ਉਰੇ ਧਿਆਨ ਰੱਖੇਂਗੀ? ਬਾਬਾ ਜੀ ਇਹਦੀਆਂ ਤਿੰਨ ਕੁੜੀਆਂ ਨੇ ਜੀ, ਇਹ ਕਹਿੰਦੀ ਮੇਰਾ ਘਰ ਵਾਲਾ, ਮੈਂ ਇਹਨੂੰ ਕਿਹਾ ਵੀ ਤੈਨੂੰ ਸੰਸਥਾ 'ਚ ਲੈ ਜਾਂਦੇ ਆ, ਵੀ ਰੋਟੀ ਪਾਣੀ ਕੱਪੜਾ ਛੱਤ, ਤੇਰੇ ਬੱਚੇ 'ਚ ਜੱਜ ਦੀ ਪੜ੍ਹਾਈ ਵੀ ਕਰਨੀ ਚਾਹਾਂਗੇ ਅਸੀਂ, ਉਹ ਵੀ ਅਸੀਂ ਕਰਵਾਵਾਂਗੇ ਸੰਸਥਾ ਵੱਲੋਂ। ਆ ਦੇਖ ਲਓ ਮੰਨਦੀ ਨਹੀਂ ਹੈਗੀ।
नहीं बाबा जी, चंडीगढ़ में रहती हूँ बाबा जी,
ਇਹ ਗੁਰੂ ਘਰਾਂ ਦਾ ਬਸ ਮਾਹੌਲ ਖਰਾਬ, ਇਹ ਮੋਟੀ ਕਮਾਈ ਕਰਦੇ ਨੇ ਜੀ।
चंडीगढ़ में रहती हूँ बाबा जी।
ਕੱਲ ਫਤਿਹਗੜ੍ਹ ਸਾਹਿਬ 50,000 ਰੁਪਇਆ ਫੜਿਆ ਭਿਖਾਰੀ ਭੀਖ ਮੰਗਦੇ ਜੀ, ਦੇਖ ਲਓ। ਇਹ ਤਾਂ ਹੀ ਤਾਂ ਜੀ ਜਾ ਕੇ ਰਾਜੀ ਨਹੀਂ ਹੈਗੇ ਬਾਬਾ ਜੀ।
नहीं नहीं बाबा जी, हम तो बस ये कोई नहीं लाता है हम।
ਪਹਿਲਾਂ ਇਹ ਕਰ ਮਾਤਾ, ਉਹ ਸੁਖਦੀਪ ਉਹ ਭੱਜੀ ਤਾਂ ਨਹੀਂ? ਲੈ ਪੈਸੇ ਕੱਢ ਪਹਿਲਾਂ, ਕਿੰਨੇ ਇਕੱਠੇ ਕੀਤੇ ਨੇ, ਪੈਸੇ ਕੱਢ ਲੈ ਇੱਥੇ।
हाँ बाबा जी ऐसा मत करो बाबा जी, बाबा जी ऐसा करो बाबा जी, मत करो बाबा जी,
ਮਾਤਾ ਫਿਰ ਪਛਤਾਵੇਂਗੀ, ਹੁਣ ਚੁਕਾ ਦੇਣਾ ਸੀ, ਅਸੀਂ ਚੁਕਾ ਦੇਣਾ, ਫਿਰ ਅਸੀਂ ਚੁਕਾ ਦੇਣਾ ਉਰੋਂ, ਇਹ ਕੰਮ ਅਸੀਂ ਨਹੀਂ ਕਰਨ ਦੇਣਾ।
बाबा जी ऐसा मत करो बाबा जी,
ਆਹ ਖੋਲਿਓ ਬਾਬਾ ਜੀ, ਮਾੜੀ ਬੇਨਤੀ ਹੈ ਜੀ, ਆਹ ਖੋਲ ਦੋ। ਆਹ ਦੇਖੋ ਤੁਹਾਨੂੰ ਪਟਾਰਾ ਦਿਖਾਵਾਂ। ਸੰਗਤ ਜੀ ਆ ਜਾਓ, ਦੇਖ ਲਓ ਜੀ, ਆ ਜਾਓ।
बाबा जी ऐसा मत करो बाबा जी।
ਆਹ ਦੇਖੋ ਸੰਗਤ ਜੀ,
ਬਾਬਾ ਇਹ ਸੰਗਤ ਦੀ ਮਾਇਆ ਜੀ ਜਿਹੜੀ ਤੁਸੀਂ ਗਲਤ ਤਰੀਕੇ ਨਾਲ ਵਰਤਦੇ ਹੋ। ਇਹ
ਵਾਹਿਗੁਰੂ ਵਾਹਿਗੁਰੂ।
वो भी तो बैठी मांग गई बाबा।
ਆਹ ਦੇਖਿਓ
ਉਹ ਤੇ ਬੰਦਾ ਫੜਿਆ, ਉਹ ਵੀ ਖੜੀ ਆ।
ਤੁਸੀਂ ਲੋਕਾਂ ਦਾ ਨਜਾਇਜ਼ ਫਾਇਦਾ ਚੱਕਦੇ ਹੋ ਸੰਗਤ ਦਾ।
ਨਹੀਂ ਹਜੇ ਤੇਰਾ ਢਿੱਡ ਭਰਿਆ ਨਹੀਂ ਸੀਗਾ, ਹੈਂ? ਹਜੇ ਤੇਰਾ ਢਿੱਡ ਨਹੀਂ ਭਰਿਆ ਸੀਗਾ।
ਪ੍ਰਸ਼ਾਦਾ ਪਾਣੀ ਸਭ ਇੱਥੇ ਮਿਲਦਾ ਹੈ। ਦੇਖੋ
150 ਲੰਗਰ ਲੱਗੇ ਹੋਏ ਨੇ ਕੱਲੀ ਚਮਕੌਰ ਸਾਹਿਬ ਦੀ ਧਰਤੀ ਤੇ।
ਇਹ ਤੁਹਾਨੂੰ ਇਹ ਲੋੜਵੰਦ ਨੂੰ ਛੱਡਦੇ, ਤੁਸੀਂ ਉੱਥੇ ਨਹੀਂ ਜਾਂਦੇ, ਤੁਸੀਂ ਉੱਥੇ ਮਨਾ ਕਰਦੇ ਹੋ।
ਹੋਰ ਕੀ ਕੀ ਆ ਤੇਰੇ ਕੋਲ? ਕੋਈ ਨਸ਼ਾ ਪੱਤਾ, ਬੀੜੀ ਸਿਗਰਟ ਕੋਈ?
नहीं बाबा जी नहीं,
ਆਹ ਦੇਖ ਲਓ, 100-100 ਦੇ ਵੀ ਨੇ ਵਿੱਚ, 500 ਵਾਲੇ ਵੀ ਆ।
नहीं नहीं बाबा, 5 में तो खुले दिए थे बाबा जी, खुले दिए थे।
ਇਹ ਹੁਣ ਕਿੱਥੇ ਸੰਸਥਾ ਚੱਲ ਜੂ ਜਿਹਨੂੰ ਇੰਨੇ ਇੰਨੇ ਪੈਸੇ ਦਿਹਾੜੀ 'ਚ ਬਣਦੇ ਨੇ ਜੀ?
ਸੰਸਥਾ ਨਹੀਂ ਹੈਗੀ ਕੋਈ ਇਹ।
ਨਹੀਂ ਅਸੀਂ ਇਹਨੂੰ ਕਿਹਾ ਵੀ ਇਹ ਕਹਿੰਦੀ ਮੇਰੀ ਕੁੜੀਆਂ ਨੇ, ਇਸ ਕਿਹਾ ਤੇਰੀ ਪੜ੍ਹਾਈ ਦਾ ਖਰਚਾ ਅਸੀਂ ਚੱਕਦੇ ਹਾਂ, ਕੁੜੀਆਂ 'ਚ ਜੱਜ ਦੀ ਪੜ੍ਹਾਈ ਕਰ ਲੈਣ। ਔਰ ਇਕੱਠ ਨਾ ਕਰੋ ਜੀ, ਚੱਲੀ ਚੱਲੋ ਜੀ।
अंकल से नाम साफ साफ दे।
ਬਾਪਾ ਉਰੇ ਉਹ ਥੋੜੀ ਚੱਲ ਤੈਨੂੰ ਦੇ ਦਿੰਨੇ ਆ। ਆ ਲੈ ਪੁੱਤ ਜਾ। ਹੋਰ ਕੋਈ ਗਲਤ ਚੀਜ਼ ਆ, ਉਹ ਵੀ ਕੱਢ ਲਾ ਹੁਣ। ਮਾਤਾ ਗੱਲ ਸੁਣ, ਹੁਣ ਤੂੰ ਸੰਸਥਾ 'ਚ ਜਾਣਾ ਕਿ ਥਾਣੇ ਜਾਣਾ? ਹੁਣ ਤੂੰ ਸੰਸਥਾ 'ਚ ਨਹੀਂ, ਨਹੀਂ, ਇਹ ਥੋੜੀ ਦੇਣਾ ਇਹਨੂੰ ਜੀ, ਇਹ ਤਾਂ ਗੁਰੂ ਘਰ ਦਾ। ਆਹ ਦੇ ਲਓ।
ਉਹ ਮੇਰੀ ਗੱਲ ਸੁਣੋ, ਇਹਨੂੰ ਬਿਠਾਇਆ ਕਿਹਨੇ ਉਰੇ? ਚੱਲ ਅੱਗੇ।
ਇਹਨਾਂ ਨੂੰ ਸਾਰਿਆਂ ਨੂੰ ਛੱਡ ਕੇ ਜਾਂਦੇ ਨਾ ਕੋਈ
ਤੰਬਾਕੂ, ਇਹ ਸਾਰੇ ਇਹਨੂੰ ਕਰਦੇ ਆ।
ਏਦਾਂ ਛੱਡ ਕੇ ਜਾਂਦੇ ਆ।
आपको कोई नहीं दिया बाबा।
ਚੱਲ ਆ ਜਾ, ਆ ਜਾ, ਖੜੇ ਸਾਡੇ ਨਾਲ ਆ ਜਾ। ਇਹਦੇ ਅੰਦਰ ਹੀ ਪਵਾ ਦਈਏ ਸੇਵਾ। ਹੈਂ?
ਇਹਨਾਂ ਦੇ ਪਾ ਦਿਓ ਗੱਲੇ।
ਇਹਨਾਂ ਦੇ ਗਰੁੱਪ ਬਣੇ ਹੋਏ ਆ, ਇੰਨੇ ਮੰਗਦੇ ਕਿੱਥੇ?
ਬਾਬਾ ਜੀ।
ਵਾਹਿਗੁਰੂ, ਵਾਹਿਗੁਰੂ ਜੀ।
ਓਏ, ਇਹ ਭੱਜੀ ਨਾ, ਕਿੱਧਰ ਗਈ ਉਹ? ਇੱਧਰ ਖੜ ਜਾ, ਉਰੇ ਆ, ਉਰੇ ਰੁਕ ਜਾ। ਆ ਜਾ ਬਾਬਾ ਜੀ, ਇਹਦੀ ਸੇਵਾ ਪਾਈ। ਉਹ ਬਾਬਾ ਜੀ, ਇਹਨਾਂ ਨੂੰ, ਬਾਬਾ ਜੀ, ਜੇ ਝਟਕਾ ਨਾ ਦਿੱਤਾ ਇਹਨਾਂ ਨੇ ਫੇਰ ਮੰਗਣਾ। ਇਹ ਜੇ ਝਟਕਾ ਨਾ ਦਿੱਤਾ ਨਾ, ਸੰਗਤ ਦੀ ਇਹ ਹਲ ਨਹੀਂ ਚਲਾ ਕੇ ਲੈ। ਆਜੋ ਆਪਾਂ ਨਾਲ ਪਵਾ ਦਿੰਦੇ
ਐਂ ਕਰੋ, ਇਹਨੂੰ ਰਹਿਣ ਦਿਓ, ਇਹ ਤੇ ਕਿਆ ਕਰਾਉਣਾ। ਤੁਸੀਂ ਐਂ ਕਰੋ, ਬੇਨਤੀ ਹੈ, ਤੁਸੀਂ ਆਪੇ ਪਾਇਓ।
ਓਏ ਜਾਈਂ ਨਾ ਕਿਤੇ, ਖੜ ਜਾ ਉਰੇ, ਖੜ ਜਾ, ਉਹਦੇ ਵੀ ਕਰ ਲਈ, ਉਹਦਾ ਵੀ ਕਰ ਲਈ, ਉਹਦਾ। ਆ ਜਾਓ, ਇਹਦੀ ਵੀ ਪਾ ਲਈਏ। ਆ ਜਾ, ਕੱਢ ਲੈ, ਕੱਢ ਲੈ ਪੈਸੇ। ਆਇਓ ਜੀ ਇੱਧਰ ਵੀ।
ਮਾਇਆ ਕਿੰਨੀ ਇਕੱਠੀ ਕਰੀ ਇਹਨਾਂ ਨੇ, ਭੀਖ ਮੰਗ ਮੰਗ ਕੇ।
ਕੱਢ ਲੈ, ਕੱਢ ਲੈ, ਸਾਰੇ ਕੱਢ ਲੈ। ਮੈਂ ਫਿਰ ਤਲਾਸ਼ੀ ਕਰਾਊਂਗਾ ਬੀਬੀਆਂ ਤੋਂ। ਬੇਨਤੀ ਹੈ ਜੀ, ਇਕੱਠ ਨਾ ਕਰੋ ਸੰਗਤ ਨੂੰ।
ਫੜੀ ਇਹਦੇ ਕੋਲ ਫੜੀ।
ਭੈਣੇ ਮਾੜੀ ਇੱਕ ਮਿੰਟ ਸੇਵਾ ਕਰੋਗੇ?
ਇਹਨੂੰ ਉਠਾ ਲਓ ਉਰੇ ਤੇ।
ਹਾਂਜੀ, ਹਾਂਜੀ, ਬਸ ਚੱਕਣ ਲੱਗੇ ਆ ਜੀ। ਇੱਕ ਭੈਣ ਆ ਜਾਓ ਜੀ ਇੱਕ ਮਿੰਟ ਲਈ ਕੋਈ। ਮਾਤਾ ਜੀ, ਤੁਸੀਂ ਕਰਿਓ ਮਾੜਾ ਜਿਹਾ, ਦੇਖਿਓ ਮਾੜੀ ਇਹਦੀ ਤਲਾਸ਼ੀ ਲਿਓ। ਅਸੀਂ ਫੜ ਨਹੀਂ ਨਾ ਸਕਦੇ, ਲੇਡੀਜ਼ ਆ। ਮਾੜਾ ਦੇਖਿਓ ਇਹਦੇ ਕੋਈ
ਸਾਰੇ ਪਾਸੇ ਬੈਠੇ ਹੋ, ਕੱਲ੍ਹ ਤੁਹਾਡਾ ਯੂਟਿਊਬ ਤੇ ਵੇਖ ਰਿਹਾ ਸੀ ਮੈਂ।
ਧੰਨਵਾਦ। ਬਸ ਸੰਗਤ ਦੇ ਸਹਿਯੋਗ ਨਾਲ ਹੀ ਹੈ ਜੀ।
ਫਤਿਹਗੜ੍ਹ ਸਾਹਿਬ ਤੋਂ ਫੜਿਆ ਸੀ ਬਜ਼ੁਰਗ।
Khalsa ਫਤਿਹ ਜੀ। ਦੇਖ ਲਓ ਜੀ। ਮੈਂ ਉਹਨੂੰ ਕਿਹਾ, ਮੈਂ ਤੈਨੂੰ ਸੰਸਥਾ ਭੇਜ ਦਿੰਦੇ, ਕਹਿੰਦੇ ਕੁੜੀਆਂ ਨੇ, ਮੈਂ ਜੱਜ ਦੀ ਪੜ੍ਹਾਈ ਵੀ ਫ੍ਰੀ ਕਰਵਾਵਾਂਗੇ। ਨਾ ਕਹਿੰਦੇ ਜਾਣਾ, ਜਾਣਾ ਕਿੱਥੋਂ ਆਈਆਂ, ਦੇਖ ਲਓ।
ਆ ਫ੍ਰੀ ਦਾ ਮਿਲਦਾ ਜੀ ਇਹਨਾਂ ਨੂੰ।
ਕੱਲ੍ਹ ਆਪਣੇ ਅਫਸਰ ਸਾਹਿਬਾਨ ਨਾਲ ਫਤਿਹਗੜ੍ਹ ਸਾਹਿਬ ਮੁਲਾਜ਼ਮ ਸਾਰੇ ਨਾਲ 50,000 ਫੜਿਆ ਜੀ ਕੱਲ੍ਹ।
ਹਾਂਜੀ, ਹਾਂਜੀ, ਬਹੁਤ ਬੜੀ ਸੇਵਾ ਤੁਹਾਡੀ।
ਮੈਂ ਤੇ ਸੰਗਤ ਦੀ ਆ, ਗੁਰੂ ਸਾਹਿਬ ਦੀ ਸੇਵਾ ਲਾਈ ਹੋਈ ਹੈ ਜੀ। ਮਾਤਾ ਜੀ, ਚੰਗੀ ਤਰ੍ਹਾਂ ਦੇਖੋ, ਕੋਈ ਜਰਦਾ ਬੀੜੀ, ਕੁਛ ਇਹੋ ਜਿਹੀ ਚੀਜ਼ ਨਾ।
नहीं, कोई भी नहीं। कोई नहीं। साल गई।
ਕਿੱਥੋਂ ਆਈਆਂ ਤੂੰ?
हम भैया परसों ही आए हैं, हम कभी नहीं आए।
ਕਿੱਥੋਂ ਆਈਆਂ? ਕੱਢ ਆ, ਕੱਢ ਦੇ, ਛੱਡ ਦੇ, ਛੱਡ ਦੇ। ਆ ਕੀ ਆ? ਕੀ ਹੈ?
मोबाइल है।
ਕੱਢ। ਮਾਤਾ ਜੀ, ਦੇਖ ਲਓ ਇੱਕ ਵਾਰ ਤੁਸੀਂ।
ਇਹ ਬੀਬੀ, ਤੇਰਾ ਗੁਜ਼ਾਰਾ ਨਹੀਂ ਚੱਲਦਾ ਘਰ ਦਾ?
ओ भैया, हम अब की बार है, हम जिंदगी में नहीं आए।
ਨਹੀਂ, ਮੇਰੀ ਤੈਨੂੰ ਗੁੱਸਾ ਨਹੀਂ ਕਰ ਰਿਹਾ ਮੈਂ, ਤੈਨੂੰ ਸੰਸਥਾ 'ਚ ਲੈ ਜਾਂਦੇ ਆ।
ਪਿਆਰ ਨਾਲ ਪੁੱਛਦੇ।
ਤੈਨੂੰ ਸੰਸਥਾ 'ਚ ਲੈ ਜਾਂਦੇ ਆ, ਉੱਥੇ ਰੋਟੀ ਪਾਣੀ ਕੱਪੜਾ ਤੈਨੂੰ ਫ੍ਰੀ ਮਿਲੂਗਾ, ਤੇਰੇ ਬੱਚਿਆਂ ਦੀ ਪੜ੍ਹਾਈ ਵੀ ਹੋ ਜੂਗੀ।
ਹਾਂ।
नहीं भैया, मेरी एक बेटी है बीरन।
उसको भी ले जाएंगे।
नहीं बीरन, हम अपने घर चले जाएंगे।
ਦੇਖ ਲਓ।
नहीं बीरन, हम कभी
ਜਿਹੜਿਆਂ ਨੂੰ ਤਰਸ ਆਉਂਦਾ, ਦੇਖ ਲਓ ਵੀ ਸੰਸਥਾ ਜਾਣ ਨੂੰ ਤਿਆਰ ਨਹੀਂ ਹੈਗੇ ਜੀ।
भैया, बस ना, हम जिंदगी में इधर आई हैं।
आने नहीं देंगे, आप कोशिश करके देखो।
कहाँ?
आप आओ, आप कह रहे हैं नहीं आएंगे, हम बोल रहे हैं आप आओ।
नहीं भी।
आपको फिर हम दिखाएंगे।
नहीं बीरन, जिंदगी में तुम आए।
ਹਾਂ, ਤੁਸੀਂ ਪੰਜਾਬ ਦੇ ਗਲ ਤਾਂ ਪੈ ਗਏ, ਹੁਣ ਤੁਹਾਡੀ ਸੇਵਾ ਅਸੀਂ ਸਾਂਭਾਂਗੇ।
भैया, जिंदगी में तुम देख लिया, मेरे गोली मार दिया, हम पहली
ਉਹ ਭਾਈ, ਅਸੀਂ ਗੋਲੀ ਕਾਹਨੂੰ ਮਾਰਨੀ ਆ ਤੇਰੇ, ਮੈਨੂੰ ਅੰਦਰ ਕਰਵਾ ਦੋ।
जिंदगी में। नहीं
ਉਧਰੇ ਪਾਦੀ ਇਸ ਕਾਰ ਸੇਵਾ ਦੇ ਅੰਦਰ ਨਾ ਬੂਟ ਪਾਏ ਹੋਏ ਨੇ। ਆਜੋ ਬਾਬਾ ਜੀ, ਉਧਰੇ ਪਾਦੀ ਕਾਰ ਸੇਵਾ।
ਹਾਂ, ਉੱਥੇ ਪਾ ਦੋ ਕਾਰ ਸੇਵਾ।
हम कबहू नहीं।
ਆਜੋ ਬਾਬਾ ਜੀ, ਖਾਲਸਾ ਜੀ, ਜਿੱਧਰ ਕਹੋ ਤੁਸੀਂ।
ਇੱਧਰ ਪਾਣੇ, ਉੱਧਰ ਪਾਣੇ, ਬਸ ਤੁਸੀਂ ਕਰੋ, ਮੈਂ ਕਿਹਾ
ਮੈਂ ਬੂਟ ਪਾਏ ਮੈਨੂੰ ਉੱਥੇ ਬਾਹਰੋਂ ਬਾਹਰ ਪੈ ਜਾਣਗੇ।
ਆ ਜਾਓ, ਉੱਧਰ ਆ ਜਾਓ।
ਆਏ। ਉਹ ਬਾਬਾ ਜੀ ਵੀ ਥੋੜੀ ਨਾ ਨੁੱਕਰ ਕਰਦੇ ਨੇ ਨਾ, ਤਾਂ ਕਰਕੇ ਮੈਂ ਆ ਗਿਆ ਤਕਰੀਬਨ।
ਆ ਤੁਹਾਡੇ ਸੀ ਮੋਹਾਲੀ, ਮੋਹਾਲੀ ਤੋਂ ਆਏ ਬਾਬਾ ਜੀ।
ਹਾਂਜੀ।
ਮੋਹਾਲੀ ਸੰਗਤ ਆਈ ਹੈ ਸਾਡੀ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਜੀ?
ਮੋਹਾਲੀ ਇੱਕ ਫੇਸ ਮੋਹਾਲੀ।
ਮੋਹਾਲੀ ਵੀ ਸਾਡੀ ਸੇਵਾ ਲੱਗਦੀ ਹੈ ਸਿੰਘ ਸ਼ਹੀਦਾਂ ਜੀ।
ਮੋਹਾਲੀ ਪਿੰਡ ਸ਼ਾਹੀ ਮਾਜਰਾ ਸਿੰਘ।
ਸਿੰਘ ਸ਼ਹੀਦਾਂ ਦੀ ਪ੍ਰਬੰਧਕ ਕਮੇਟੀ ਇੰਨੀ ਵਧੀਆ ਜੀ, ਮੈਂ ਕਹਿੰਦਾ ਬਹੁਤ ਚੜ੍ਹਦੀ ਕਲਾ ਵਾਲੇ ਨੇ ਜੀ।
ਬਹੁਤ ਬਾਬੇ ਚੜ੍ਹਦੀ ਕਲਾ।
ਉਹ ਤਾਂ ਕਟਾਪਾ ਝਾੜ ਦਿੰਦੇ ਨੇ ਇਹਨਾਂ ਦੇ ਭਿਖਾਰੀਆਂ ਦੇ, ਜੇ ਕੋਈ ਤੰਗ ਕਰਦਾ ਸੰਗਤ ਨੂੰ।
ਸਾਡਾ ਹੈਗਾ ਇੱਕ ਫੇਸ ਦਾ ਸਰਕਲ ਹੈ ਸਾਰਾ ਪਿੰਡਾਂ ਦਾ। ਮੋਹਾਲੀ ਪਿੰਡ ਦੀ ਸੰਗਤ ਆਈ ਹੈ ਸਾਡੀ, ਸ਼ਾਹੀ ਮਾਜਰੇ ਦੀ ਹੈ।
ਅੱਛਾ ਜੀ।
ਰਲ ਮਿਲ ਕੇ ਸਾਡੇ।
ਠੀਕ ਆਹ ਦੇਖ ਲਓ ਜੀ, ਕਾਰ ਸੇਵਾ ਦੇ ਪ੍ਰਬੰਧ ਚੱਲਦੇ ਨੇ ਜਿਹੜੇ।
ਵਾਹਿਗੁਰੂ ਜੀ ਕਾ
Khalsa ਵਾਹਿਗੁਰੂ ਜੀ ਕੀ ਫਤਿਹ। ਉਹ ਚੜ੍ਹਦੀ ਕਲਾ ਬਾਬਾ ਜੀ।
ਜੀ, ਤੁਹਾਡੀ ਤਮੰਨਾ ਸੀ ਦਰਸ਼ਨ ਕਰਨ ਦੀ, ਮਿਲ ਵਾਹਿਗੁਰੂ।
ਉਹ ਨਾ ਨਾ ਬਾਬਾ ਜੀ, ਤਾਂ ਖਾਲਸੇ ਦੇ ਦਰਸ਼ਨ ਸਭ ਤੋਂ ਵੱਡੇ ਨੇ ਜੀ। ਆਹ ਦੇਖ ਲਓ, ਪ੍ਰਬੰਧ ਚੱਲਦੇ ਨੇ ਜੀ ਆਪਣੀ ਕਾਰ ਸੇਵਾ ਦੇ ਵੱਡੇ।
ਤੁਸੀਂ ਮੈਨੂੰ ਆਪਣਾ ਨੰਬਰ।
ਹਾਂਜੀ ਹਾਂਜੀ, ਆ ਜਾਓ ਆ ਜਾਓ। ਵਾਹਿਗੁਰੂ ਜੀ ਕਾ Khalsa ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ Khalsa ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਸੇਵਾ ਲੰਗਰ ਚ ਪਾਤੀ ਅਸੀਂ ਤੇ ਆਹ ਲੈ ਕੇ ਆਏ ਜੀ।
ਐਸੀ ਬਾਬਾ ਜਿਹੜੇ ਬੈਠੇ ਮੰਗਣ ਵਾਲੇ ਫੜੇ ਆ।
ਲਓ ਜੀ, ਇਹ ਹੈਗੀ ਸੰਗਤ ਦੀ ਹੋਈ ਆ, ਉਹ ਉਹਨਾਂ ਦੀ ਮਹਾਰਾਜ ਨੇ ਡਿਊਟੀ ਲਾਈ ਸੀ ਇਕੱਠੇ ਕਰਨ ਦੀ, ਉਹਨੇ ਇਕੱਠੇ ਕਰਕੇ ਫਿਰ ਸਾਨੂੰ ਦੇ ਤੇ ਅਸੀਂ ਤੁਹਾਡੇ ਕੋਲੇ। ਪਹਿਲੀ ਵਾਰ ਅਸੀਂ ਉੱਧਰ ਹੀ ਪਾ ਕੇ ਲੰਗਰ 'ਚ ਵੀ, ਚੱਲ ਉਹ ਵੀ ਪ੍ਰਬੰਧ ਚੱਲਦੇ ਨੇ।
ਹਾਂਜੀ, ਨਹੀਂ ਨਹੀਂ,
ਹੋਰ ਚੜ੍ਹਦੀ ਕਲਾ।
ਤੁਹਾਨੂੰ ਮਿਲਾਂਗੇ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਤੇ ਨੰਬਰ ਕਾਰਡ ਦਿਓ ਤੁਸੀਂ ਆਪਣਾ।
ਲਓ ਜੀ ਲਓ।
ਤੇ ਬੜੀ ਕਿਰਪਾ ਕੀਤੀ, ਤੁਸੀਂ ਬੜੀ ਸੇਵਾ ਨਿਭਾ ਰਹੇ ਹੋ।
ਲਿਓ, ਮੈਂ ਫੀਡ ਕਰ ਦਿੰਦਾ। ਅਸੀਂ ਕਾਹਦੇ, ਸਾਡੀ ਕੀ ਔਕਾਤ ਹੈ ਜੀ, ਇਹਦਾ ਮਹਾਰਾਜ ਨੇ ਲਾਈ ਹੋਈ ਹੈ ਜੀ।
ਹੋਰ ਦੀ ਕਿਸੇ ਦਾ ਫਰਜ਼ ਨਹੀਂ ਬਣਦਾ।
ਚਲੋ ਹਰੇਕ ਦੀ ਅਲੱਗ-ਅਲੱਗ ਸੇਵਾ ਲੱਗੀ ਵੀ ਹੈ ਜੀ, ਆਪਾਂ ਕਿਸੇ ਨੂੰ ਕੀ ਕਹਿਣਾ ਜੀ। ਕਿਸੇ ਦੀ ਸਾਡੀਆਂ ਲੱਤਾਂ ਖਿੱਚਣ ਤੇ ਵੀ ਸੇਵਾ ਲਈ ਆ ਮਹਾਰਾਜ ਨੇ, ਸਾਡੀਆਂ ਲੱਤਾਂ ਵੀ ਖਿੱਚਦੇ ਨੇ ਵਿੱਚ ਹੀ।
ਇਹ ਵੀ ਮਾਲਕ ਨਾਲ ਹੁੰਦੀ ਹੈ ਜੀ ਸੇਵਾ।
ਹਾਂਜੀ ਹਾਂਜੀ, ਬੰਦਾ ਤਾਂ ਇੰਨੀ ਜ਼ੋਰ ਨਹੀਂ ਵੀ ਬੰਦੇ ਦੀ ਅੱਖੇ ਖੁੱਲ ਜਾਵੇ ਜੀ।
ਪਰਮਾਤਮਾ ਦੀ ਸੇਵਾ ਬਖਸ਼ਦਾ ਜੀ।
ਔਰ ਤੁਹਾਨੂੰ ਜਿਹੜੇ ਤੁਸੀਂ ਇਕੱਲੇ ਹੀ ਜਾ ਕੇ ਬੰਦੇ ਨੂੰ ਗਾਈਡਸ ਕਰ ਰਹੇ ਹੋ, ਦੂਸਰੇ ਖੜੇ ਬੰਦੇ, ਕਈ ਬੰਦੇ ਤਮਾਸ਼ਾ ਦੇਖਦੇ ਨੇ।
ਇਹ ਵੀ ਉਹਦੀ ਹੋਇਆ ਜੀ। ਮੈਂ ਹਜੇ ਗੱਲ ਕਰ ਰਿਹਾ ਸੀ ਕੱਲ, ਸਾਨੂੰ ਬੰਦੇ ਨੇ ਕਹਿੰਦੇ ਕਿਹਾ, ਕਹਿੰਦੇ ਵੀ ਬਾਡੀਗਾਰਡ ਲੈ ਕੇ ਜਾਇਆ ਕਰੋ। ਮੈਂ ਬਾਡੀਗਾਰਡ ਹੈਗਾ ਸਾਡੇ ਨਾਲ?
ਵਾਹਿਗੁਰੂ।
ਉਹ ਤੋਂ ਵੱਡਾ ਬਾਡੀਗਾਰਡ ਕਿਹੜਾ ਹੋਊਗਾ ਜੀ?
ਵਾਹਿਗੁਰੂ ਜੀ ਕਾ
Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇੱਕ ਛੋਟੀ ਜਿਹੀ ਬੇਨਤੀ ਸੀਗੀ, ਤੁਹਾਡਾ ਹੜ੍ਹ ਪੀੜਤ ਨਾਲ ਸੰਪਰਕ ਹੈਗਾ ਹਾਲੇ ਵੀ?
ਕਿੰਨਾ ਨਾਲ ਜੀ?
ਹੜ੍ਹ ਪੀੜਤ ਜਿਹੜੇ ਉੱਧਰ ਏਰੀਏ 'ਚ ਕਿਸੇ ਨਾਲ?
ਹੜ੍ਹ ਪੀੜਤ ਸੰਸਥਾਵਾਂ ਨਾਲ ਹੈਗਾ, ਮੈਂ ਉਹ ਗੱਲ ਕਰ ਲੂੰਗਾ।
ਮਾਇਆ ਭੇਜਣੀ ਹੈ।
ਜਾਣੀ
ਕਿਉਂਕਿ ਮੇਰਾ ਨਾ ਅਸੀਂ ਮਹਾਰਾਜ ਚੜ੍ਹਦੀ ਕਲਾ ਰਸਦ ਪਾਣੀ ਸੇਵਾ ਤਾਂ ਅਸੀਂ ਕਰਿਆ ਸੀਗੇ ਮੋਹਾਲੀ ਤੇ ਕੁਝ ਮਾਇਆ ਸੀਗੀ ਪਈ ਮੇਰੇ ਕੋਲ, ਉਹ ਮੈਨੂੰ ਹਲੇ ਕੋਈ ਬੰਦਾ ਨਾ ਸਹੀ।
ਠੀਕ ਹੈ ਜੀ। ਮੈਂ ਕਹਿੰਦਾ ਤੁਸੀਂ ਦੇਖ ਲਿਓ ਬਣਾ ਕੇ। ਆਪਾਂ ਨਾ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਾਂ ਤਾਂ ਸੰਸਥਾ, ਉਹਨਾਂ ਨੇ ਬਹੁਤ ਜ਼ਮੀਨੀ ਪੱਧਰ ਤੇ ਕੀਤੀ ਆ, ਬਾਪੂ ਤਰਸੇਮ ਸਿੰਘ ਜੀ ਉਹਨਾਂ ਨਾਲ, ਉਹਨਾਂ ਨੂੰ ਮਿਲ ਆਵਾਂਗੇ ਜਾਂ ਤਾਂ ਕਿਸੇ ਦਿਨ ਦੇਖ ਲਿਓ
ਨਹੀਂ ਤੁਸੀਂ, ਮੈਂ ਤੁਹਾਨੂੰ ਭੇਜ ਦੂੰਗਾ ਮਾਇਆ।
ਨਹੀਂ ਨਹੀਂ, ਆਪਾਂ ਨਹੀਂ ਮਹਾਰਾਜ, ਆਪਾਂ ਗਾਹਾਂ ਜਾਂ ਤਾਂ ਉਹਨਾਂ ਨੂੰ ਪੁੱਛ ਕੇ ਪਹਿਲਾਂ ਮੈਂ ਗੱਲ ਕਰ ਲੂੰ, ਆਪਾਂ ਜਦੀ ਆਨਲਾਈਨ ਟ੍ਰਾਂਸਫਰ ਕਰ ਦਾਂਗੇ, ਐਂ ਕਰ ਲਾਂਗੇ ਕੁਛ ਕੋਈ ਨਹੀਂ।
ਦਾ ਨੰਬਰ ਲੈ ਲਓ ਤੁਸੀਂ।
ਹਾਂਜੀ ਹਾਂਜੀ।
ਤੇ ਮੈਨੂੰ ਫੋਨ ਕਰ, ਤਿਲ ਫੁੱਲ ਜ਼ਿਆਦਾ ਨਹੀਂ ਹੈਗਾ।
ਚਲੋ ਜੋ ਵੀ ਹੈ ਜੀ, ਤਿਲ ਫੁੱਲ ਬਹੁਤ ਹੁੰਦਾ ਦੇ ਲੋ ਤਿਲ।
ਚੰਗੇ ਹੱਥ ਕਿਤੇ ਪਹੁੰਚ ਸੇਵਾ 'ਚ ਕਿਤੇ ਮਾਇਆ ਨਾ।
ਹਾਂਜੀ ਹਾਂਜੀ।
ਮੈਂ ਬਸ ਥਲੀ ਬਾਈ ਦਾ ਨੰਬਰ ਮੈਨੂੰ ਮਿਲ ਨਹੀਂ ਰਿਹਾ ਕਿਸੇ ਪਾਸੋਂ।
ਮੈਂ ਦੇ ਦਿੰਦਾ ਜੀ। ਕਿੰਨਾ ਨੰਬਰ?
97812 00108, ਹਰਪ੍ਰੀਤ ਸਿੰਘ ਨਾਮ ਹੈ ਜੀ, ਹਰਪ੍ਰੀਤ ਸਿੰਘ, ਮੋਹਾਲੀ ਕਰ ਲਓ ਜੀ।
ਬਈ ਉਹ ਕਿਵੇਂ ਦੇ ਛੱਡੇ ਹੋਏ ਨੇ, ਕਰਿਆ ਹੋਇਆ?
ਹਾਂਜੀ।
ਮੈਂ ਦੇਖਿਆ ਜੀ ਉਹ ਤੁਹਾਡਾ।
ਇਹਨਾਂ ਦਾ ਠੇਕਾ ਚੱਲਦਾ ਜੀ 40 ਤੋਂ 50,000 ਇੱਕ ਬੰਦੇ ਦਾ, ਠੇਕੇ ਤੇ ਲਿਆਂਦੇ ਹੋਏ ਨੇ ਕਈਆਂ ਨੇ। ਕੱਲ ਫਤਿਹਗੜ੍ਹ ਸਾਹਿਬ ਦੀ ਫੜਿਆ, 2-3 ਘੰਟੇ 'ਚ 50,000 ਰੁਪਇਆ ਫੜਿਆ ਤਾ ਜੀ। ਪੁਲਿਸ ਵਾਲਿਆਂ ਨੇ ਆਪ ਵਾਲੇ ਨੇ ਦੱਸਿਆ, ਕਹਿੰਦੇ ਦੋ ਗੇੜੇ ਲਾਇਆ ਆ, ਖਾਲੀ ਕਰਿਆ ਆ, ਉਹ ਤੋਂ ਬਾਅਦ ਚ ਵੀ 2-3 ਘੰਟੇ 'ਚ 50,000 ਫੜ ਲਿਆ ਉਹਨੇ। ਪਤਾ ਨਹੀਂ ਵਿੱਚ ਚੋਰੀ ਵੀ ਕੀਤੀ ਹੋਊਗੀ, ਵਿੱਚ ਭੀਖ ਮੰਗ, ਕਿਉਂਕਿ ਚੋਰੀ ਦਾ ਸ਼ੱਕ ਸਾਨੂੰ ਤਾਂ ਪੈਂਦਾ, 2-3 ਜੋੜੇ ਕੋਲ ਪਏ ਸੀ ਜੁੱਤੀਆਂ ਦੇ ਵਧੀਆ ਵਧੀਆ ਮਹਿੰਗੇ। ਉਹਨੂੰ ਪੁੱਛਿਆ, ਕਹਿੰਦਾ ਮੇਰੇ ਨੇ। ਮੈਂ ਵੀ ਇੱਕ ਜੋੜਾ ਚਲੋ ਮੰਨਿਆ ਬੰਦਾ ਪਾਇਆ ਹੋਊਗਾ, ਵੀ ਹੁਣ ਹੱਥਾਂ ਤੇ ਵੀ ਪਾ ਕੇ ਆਇਆ ਨਾਲ।
ਨਹੀਂ, ਮੈਨੂੰ ਦੱਸਿਆ ਲੱਖੀ ਨੇ ਜੀ।
ਹਾਂ, ਧੰਨਵਾਦ।
ਤੁਸੀਂ ਮੈਨੂੰ ਆਪਣਾ ਲਿੰਕ ਸ਼ੇਅਰ ਕਰਿਓ, ਮੈਂ ਤੁਹਾਡਾ ਅੱਗੇ ਕਰੂੰਗਾ, ਕਿਉਂਕਿ ਇਹ ਚੀਜ਼ ਵਾਸਤੇ ਬਹੁਤ ਅਵੇਅਰਨੈਸ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ, ਜ਼ਰੂਰੀ ਹੈ ਜੀ।
ਇਹ ਉਹ ਮੁੱਦੇ ਨੇ ਜਿਨ੍ਹਾਂ ਨੂੰ ਕੋਈ ਬੰਦਾ ਛੇਤੀ ਛੇਤੀ ਟੱਚ ਨਹੀਂ ਕਰਦਾ, ਔਰ ਇਹਨਾਂ ਨੂੰ ਐਕਸਪਲੋਰ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ, ਜਿਸ ਨਾਲ ਅਵੇਅਰਨੈਸ ਵਧੇਗੀ।
ਬਹੁਤ ਲੋੜ ਆਉਣੇ ਵਾਲੇ ਟਾਈਮ 'ਚ ਬਹੁਤ ਵੱਡਾ ਖਤਰਾ ਨੇ ਜੀ।
ਹਾਂਜੀ, ਨਹੀਂ, ਇਹ ਨੈਕਸਸ ਹੈ।
ਨੈਕਸਸ ਹੈ।
ਐਕਚੁਅਲੀ ਇਹ ਇੱਕ ਨੈਕਸਸ ਆ।
ਇਹ ਆਪਾਂ ਸ਼ੁਰੂ ਕਰਨਾ ਜੀ। ਆਪਣੇ ਕੀਰਤਪੁਰ ਸਾਹਿਬ ਬਹੁਤ ਵੱਡਾ ਮਤਲਬ ਸਕੈਮ ਲਾ ਲਓ ਚੱਲ ਰਿਹਾ। ਉੱਥੇ ਹਰ ਇੱਕ ਦੁਕਾਨਦਾਰ ਨੇ 5-5 6-6 ਆਪਣੇ ਭਿਖਾਰੀ ਬਿਠਾਏ ਹੋਏ ਨੇ ਜੀ, ਤੇ ਉਹ ਭਿਖਾਰੀ ਉਹ ਨਿਸ਼ਾਨ ਸਾਹਿਬ ਵੇਚਦੇ ਨੇ, ਤੇ ਉਹ ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਗੱਲਾਂ ਬਾਤਾਂ ਰਾਹੀਂ ਮੋਟੀਵੇਟ ਕਰਦੇ ਨੇ ਵੀ ਤੁਹਾਡਾ ਬਜ਼ੁਰਗ ਸ਼ਰਾਬ ਪੀਂਦਾ ਸੀ? ਉਹ ਕਹਿੰਦੇ ਹਾਂ ਪੀਂਦਾ ਸੀ। ਕਹਿੰਦੇ ਫਿਰ ਇਹਨੂੰ ਵੀ ਪਿਲਾ ਲਓ ਵੀ ਤੁਹਾਡੀ ਗਾਹਾਂ ਉਹ ਹੋ ਜੂਗੀ। ਉਹ ਸ਼ਰਾਬ ਪਿਲਾਉਂਦੇ ਨੇ, ਫਿਰ ਉਹ ਸ਼ਰਾਬ ਪੀ ਕੇ ਲੰਗਰ ਹਾਲ 'ਚ ਵੀ ਜਾਂਦੇ ਨੇ, ਦਰਬਾਰ ਸਾਹਿਬ 'ਚ ਵੀ ਜਾਂਦੇ ਨੇ। ਇੱਕ ਦਿਨ ਅਸੀਂ ਫੜੇ ਨੇ, ਸਾਡੇ ਕੋਲ ਪ੍ਰੂਫ ਆ, ਸਬੂਤ, ਵੀਡੀਓ ਤੇ ਉਹ ਜ਼ਰੂਰੀ ਹੈ ਜੀ, ਉਹ ਵੀ MP ਸਾਹਿਬ ਦਾ ਵੀ ਆਇਆ ਸੀਗਾ ਫੋਨ ਜੀ, ਸਰਬਜੀਤ ਸਿੰਘ ਖਾਲਸਾ ਜੀ ਦਾ ਵੀ, ਤੇ ਹੋਰ ਵੀ ਤੁਹਾਡੇ ਵੀ ਸਾਨੂੰ ਸੇਧ ਦੀ ਲੋੜ ਆ ਵੀ ਜ਼ਰੂਰ ਆਪਾਂ ਉਹ ਇੱਕ ਇਕੱਠ ਕਰਕੇ ਜੀ ਕਮੇਟੀ ਨਾਲ ਵੀ ਗੱਲ ਕਰੀਏ ਜੀ।
ਅਸੀਂ ਪੂਰਾ ਸਾਥ ਦੇਵਾਂਗੇ ਜੀ। ਜ਼ਰੂਰ ਜ਼ਰੂਰ, ਨਹੀਂ ਨਹੀਂ ਹੋ ਜੂਗੀ। ਕਮੇਟੀ ਦੱਸਿਓ ਕੀ ਕਰਾਉਣਾ। ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਹੂੰਗੇ ਨਾ, ਸਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਬਹੁਤ ਚੰਗੇ ਇਨਸਾਨ ਆ ਔਰ ਉਹ ਮੇਰੇ ਖਿਆਲ ਦੇ ਵਿੱਚ ਪਹਿਲੇ ਜਥੇਦਾਰ ਨੇ ਜਿਹੜੇ ਲੀਹ ਪਾੜ ਕੇ ਕੰਮ ਕਰ ਰਹੇ ਨੇ।
ਹਾਂਜੀ ਹਾਂਜੀ, ਕੁਲਦੀਪ ਸਿੰਘ ਗੜਗਾਜੇ ਜੀ ਨੂੰ। ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਉਹ ਵੀਡੀਓ ਜਿਵੇਂ ਪ੍ਰਚਾਰ ਕਰਦੇ ਨੇ ਵੀ ਦਾੜੀ ਰੱਖੋ ਨੌਜਵਾਨ, ਮੈਂ ਉਹਨਾਂ ਦੀ ਵੀਡੀਓ ਦੇਖ ਕੇ ਰੱਖਣੀ ਸ਼ੁਰੂ ਕੀਤੀ ਹੈ ਜੀ ਹੁਣ।
ਇਹ ਤੁਸੀਂ ਜ਼ਰੂਰ ਜੀ ਇਹਨਾਂ ਨੂੰ ਉਹ ਕਰੂੰਗੇ, ਆਪਾਂ ਕਰਾਉਂਗੇ।
ਹਾਂਜੀ ਹਾਂਜੀ, ਨਹੀਂ ਕਰ ਲਈ ਜੀ ਮਹਾਰਾਜ ਨੇ।
ਤੁਸੀਂ ਜਿੱਥੇ ਵੀ ਹੋਈ ਕਰੋ, ਇੱਕ ਮੇਰੇ ਨਾਲ ਲਿੰਕ ਜ਼ਰੂਰ ਸ਼ੇਅਰ ਕਰਿਓ, ਮੈਂ ਨੰਬਰ ਦਿੰਦਾ ਤੁਹਾਨੂੰ।
ਹਾਂਜੀ, ਠੀਕ ਹੈ ਜੀ। ਹਾਂਜੀ, ਤੁਸੀਂ ਨੰਬਰ ਦੇ ਦਿਓ।
ਅਸੀਂ ਵੱਧ ਤੋਂ ਵੱਧ ਇਹ ਚੀਜ਼ ਨੂੰ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਐਪਰੀਸ਼ੀਏਟ ਕਰੋ, ਇਹਨਾਂ ਨੂੰ ਅੱਗੇ ਸ਼ੇਅਰ ਕਰਨਾ ਚਾਹੀਦਾ, ਲੋਕਾਂ ਨੂੰ ਪਤਾ ਲੱਗੇ।
ਹਾਂਜੀ, ਸਹੀ ਗੱਲ ਹੈ ਜੀ।
ਨਹੀਂ ਤਾਂ ਕੀ ਉਹਨਾਂ ਦੂਜਿਆਂ ਨੂੰ ਸ਼ੇਅਰ ਕਰਦੇ ਫਿਰੀ ਜਾਂਦੇ, ਕੋਈ ਆ ਫਲਾਣਾ ਜੀ, ਆ ਚੁੰਮੇ ਵਾਲਾ ਜੀ, ਆ ਟਿੰਕੂ ਜੀ, ਆ ਰਿੰਕੂ ਜੀ, ਆ ਡਾਂਸ ਜੀ, ਆ ਐਕਟਿਵਾ ਜੀ, ਆ ਫਲਾਣਾ ਜੀ, ਹਨਾ।
ਠੀਕ ਹੈ ਜੀ। ਆਹੋ, ਕੋਈ ਨੱਚਦਾ, ਕੋਈ ਕਿਸੇ ਨੇ ਦੋ ਵਿਆਹ ਕਰਾ ਲਏ, ਬਸ ਆਹ ਕੁਛ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਉਹਨਾਂ ਨਾਲ ਕੋਈ ਸੇਧ ਨਹੀਂ ਮਿਲਦੀ ਹੈਗੀ। ਇਹ ਤੁਹਾਡਾ ਹੈਗਾ, ਮੈਨੂੰ ਇਹ WhatsApp ਕਰ ਦਿਆ ਕਰੋ, ਅੱਗੇ ਮੇਰਾ ਕੰਮ ਹੈ ਜੀ, ਮੈਂ ਸ਼ੇਅਰ ਕਰੂੰਗਾ ਜੀ ਜਦੇ, ਹਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮੈਨੂੰ WhatsApp ਕਰਤਾ ਜਦੇ।
ਤੇ ਆਹ ਕਦੋਂ ਤੋਂ ਆਪਣਾ ਚੱਲ ਰਿਹਾ ਮੋਰਚਾ ਵੀ? ਮੈਂ ਉੱਥੇ ਆ ਕੇ ਕਵਰੇਜ ਇਹਦੀ ਵੀ ਸਪੈਸ਼ਲ ਨਾਲ ਕਰਦੇ ਹਾਂ ਜ਼ਰੂਰ ਜੀ।
ਹਾਂ ਚੱਲ ਰਿਹਾ, ਜ਼ਰੂਰ ਜੀ, ਜ਼ਰੂਰ ਜ਼ਰੂਰ ਜ਼ਰੂਰ। ਬਹੁਤ ਚੰਗਾ ਲੱਗਿਆ ਮਿਲ ਕੇ, ਬਹੁਤ ਸ਼ਾਨਦਾਰ।
ਹਾਂਜੀ, ਧੰਨਵਾਦ ਜੀ, ਧੰਨਵਾਦ।
ਇਹ ਐਦਾਂ ਹੀ ਨਾਨਕ ਸਾਹਿਬ ਕਿਰਪਾ ਰੱਖਣ, ਐਦਾਂ ਹੀ ਕੰਮ ਕਰੋ।
ਹਾਂਜੀ, ਮਹਾਰਾਜ ਬਣਾਈ ਸੇਵਾ ਲੈਂਦੇ ਰਹਿਣ ਜੀ, ਸੇਵਾ ਉਹੀ ਲੈਂਦੇ ਨੇ ਜੀ।
ਇਹ ਸੇਵਾ ਜੀ, ਇਹ ਸੇਵਾ
ਮੈਂ ਹੁਣੇ ਗੱਲ ਕਰੇ ਵੀ ਸਾਡੀ ਤਾਂ ਕੋਈ ਔਕਾਤ ਨਹੀਂ, ਸਾਡੇ ਤਾਂ ਇੰਨੀ ਨਹੀਂ ਵੀ ਅਸੀਂ ਉੱਠ ਕੇ ਜੁੱਤੀ ਪਾ ਕੇ ਬਾਹਰ ਨਿਕਲ ਜਾਈਏ ਜਦੋਂ ਤੱਕ ਉਹਦਾ ਹੁਕਮ ਨਹੀਂ ਹੁੰਦਾ ਜੀ।
ਨਹੀਂ, ਬਿਲਕੁਲ ਇਹ ਲੁੱਟ ਆ, ਇਹ ਵੈਲ ਪਲੈਨਡ, ਇਹ ਚੋਰੀ ਵੀ ਆ, ਇਹ ਸੀਨਾ ਚੋਰੀ ਵੀ ਆ।
ਹਾਂਜੀ, ਸਹੀ ਗੱਲ ਹੈ ਜੀ। ਇਹ ਹਾਂ ਹੈਗਾ ਜੀ,
ਇਹਦੇ ਵਿੱਚ ਪ੍ਰਸ਼ਾਸਨ ਵੀ ਆ, ਇਹਦੇ ਵਿੱਚ ਗੁੰਡੇ ਨੇ ਔਰ ਅਦਰ ਸਟੇਟਸ ਦੇ ਜਿਹੜੇ ਨੈਕਸਸ ਨੇ ਉਹ ਹੌਲੀ ਹੌਲੀ ਪੰਜਾਬ ਦੇ ਵਿੱਚ ਬਹੁਤ ਡੂੰਘੀਆਂ ਜੜ੍ਹਾਂ ਕਰ ਚੁੱਕੇ ਆ। ਇਹ ਤੁਹਾਨੂੰ ਪ੍ਰੋਬਲਮ ਵੀ ਆਊਗੀ ਅੱਗੇ, ਤੁਹਾਨੂੰ ਥ੍ਰੈਟ ਵੀ ਕਰਨਗੇ, ਤੁਹਾਨੂੰ ਬਹੁਤ ਲੱਤਾਂ ਖਿੱਚਣਗੇ, ਘਬਰਾਉਣਾ ਨਹੀਂ, ਡਰਨਾ ਨਹੀਂ।
ਸਹੀ ਗੱਲ ਹੈ। ਆਊਗੀ ਜੀ, ਆਉਂਦੇ ਨਹੀਂ। ਨਹੀਂ ਨਹੀਂ, ਬਿਲਕੁਲ ਨਹੀਂ।
ਜਦੋਂ ਪੰਜਾਬ ਲਈ ਕੰਮ ਕਰਨਾ ਫਿਰ ਠੋਕ ਕੇ ਕਰਿਓ।
ਮੈਨੂੰ ਹੁਣ ਹਾਂ, ਮੈਨੂੰ ਕਹਿੰਦੇ ਬੋਡੀਗਾਰਡ ਚਾਹੀਦਾ।
ਸਮਝ
ਮੈਂ ਬੋਡੀਗਾਰਡ ਜਿਹੜਾ ਸਾਡਾ ਹੈਗਾ ਉਹ ਤੋਂ ਵੱਡਾ ਤਾਂ ਕੋਈ ਬੋਡੀਗਾਰਡ ਹੀ ਨਹੀਂ ਦੁਨੀਆ ਦਾ।
ਨੋ, ਉਹਦੇ ਵੱਡਾ ਕੋਈ ਚੱਕਰ ਨਹੀਂ ਪੈਣਾ।
ਸਹੀ ਗੱਲ ਹੈ। ਨਹੀਂ ਨਹੀਂ, ਮੈਂ ਤਾਂ ਗੱਲ ਕਰਦਾ ਵੈਸੇ।
ਸਰਕਾਰੀ ਤੌਰ ਤੇ ਕੋਈ ਵੀ ਸਹੂਲਤ ਨਹੀਂ ਲੈਣੀ।
ਨਾ ਨਾ, ਬਿਲਕੁਲ ਵੀ ਨਹੀਂ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ ਨਾ।
ਜਦੋਂ ਤੁਸੀਂ ਸਰਕਾਰੀ ਸਹੂਲਤ ਲੈ ਲਈ, ਤੁਹਾਡੀ ਆਵਾਜ਼ ਦੇ ਉੱਪਰ ਇੰਨਾ ਵਜਨ ਪੈ ਜਾਣਾ, ਤੁਹਾਤੋਂ ਖੁੱਲ੍ਹ ਕੇ ਬੋਲਿਆ ਨਹੀਂ ਜਾਣਾ।
ਹਾਂ ਹਾਂ, ਨਹੀਂ ਬੋਲ ਹੁੰਦਾ ਜੀ, ਬਿਲਕੁਲ ਹੀ ਨਹੀਂ ਜੀ।
ਪੰਜਾਬ ਲਈ ਕੰਮ ਕਰੋ, ਬਹੁਤ ਸ਼ਾਂਤ।
ਆਪਾਂ ਤਾਂ ਮਹਾਰਾਜ ਹੈਗੇ ਨੇ, ਜ਼ਿੰਦਗੀ ਵੀ ਉਹਦੀ ਦਿੱਤੀ ਹੋਈ ਹੈ ਜੀ, ਜਿੰਨੇ ਸਾਹ ਉਹਨੇ ਦੇਣੇ ਨੇ ਉਨੇ ਹੀ ਦੇਣੇ ਨੇ ਜੀ।
ਨਹੀਂ ਹੋਈ, ਸਤਿਗੁਰ ਕਰਨਗੇ ਮਹਾਰਾਜ।
ਹਾਂ ਚਲੋ, ਮਹਾਰਾਜ ਸੰਗਤ ਪਿਆਰ ਹੈ ਤੁਹਾਡੇ ਵਰਗੇ ਹੀ ਸੇਧ ਦੇਣੇ ਵਾਲੇ ਹੈਗੇ ਨੇ ਜੀ।
ਬਹੁਤ ਬਹੁਤ ਸ਼ੁਕਰੀਆ, ਮੈਨੂੰ ਸ਼ੇਅਰ ਕਰਿਓ ਜੀ, ਮੈਂ ਅੱਗੇ ਜ਼ਰੂਰ।
ਜ਼ਰੂਰ ਜ਼ਰੂਰ ਜੀ, ਜ਼ਰੂਰ ਜ਼ਰੂਰ।
ਬਹੁਤ ਖੁਸ਼ੀ ਹੋਈ ਮਿਲ ਕੇ, ਮੈਂ ਦਿਲੋਂ ਮਿਲਣਾ ਚਾਹੁੰਦਾ ਸੀ।
ਧੰਨਵਾਦ ਜੀ, ਧੰਨਵਾਦ।
ਜਦ ਮੈਨੂੰ ਦੱਸਿਆ ਵੀ ਉਰੇ ਆਇਆ, ਮੈਂ ਲੱਕੀ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਜ਼ਰੂਰ ਮਿਲਾਇਓ। ਲੱਕੀ ਨੂੰ ਭੇਜਿਓ। ਹਾਂਜੀ, ਮੈਂ ਆਉਣਾ ਸੀ ਜ਼ਰੂਰ ਤੁਹਾਡੇ ਕੋਲ। ਬਹੁਤ ਸ਼ੁਕਰੀਆ।
ਠੀਕ ਹੈ ਜੀ, ਧੰਨਵਾਦ ਜੀ।
ਮੈਂ ਦੱਸ।